ਵਰਕ ਪਰਮਿਟ ਤੇ ਕੈਨੇਡਾ ਗਏ ਪੰਜਾਬੀ ਦੀ ਹਾਦਸੇ ਦੌਰਾਨ ਹੋਈ ਮੌਤ परिवार ने पंजाब सरकार अपील की मृतक देह भारत लिया पिंड पट्टीवाल तो खबर निकल के सामने आई है पिंड के जगजीत उमर तरताली साल जो परिवार की रोजी रोटी वर्क परमिट से कैनेडा गया ट्रक का टायर बदलते समय पैर फिसलन कारण पिछे डिगण कारण सिर सट लगन से मौत हो गई परिवार न इस मंदभागी घटना की इतलाह मिलते ही पिंड की लहर नजर आ रही है उथे ही परिवार सरकार अगे जगजीत की मृतक देह वापस लै

ਦਾ ਇਹ ਕੱਲ ਕਰੀ ਤੇ ਸਾਨੂੰ ਕਿਵੇਂ ਪਤਾ ਲੱਗਿਆ ਨਾ ਕਿ ਡੈਥ ਹੋਈ ਤਾਂ? ਸਵੇਰੇ ਪਤਾ ਲੱਗਾ 11 ਵਜੇ। ਨਹੀਂ ਗਰੇ। ਦੰਦ ਪੀਕ ਕਰਦਾ। ਕਿ ਅੱਜ ਜਿਹੜੇ ਦਾ ਹਲਸਾ ਬਾਈ ਗੱਜੂ ਨੂੰ ਪਤਾ ਹੈ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ। ਤੇਰੀ ਬੱਡ ਬੋਡੀ ਲੈਂਦੀ ਜਾਵੇ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ। ਇਨ ਸਾਲ ਹੋ ਗਿਆ ਉਹ ਉੱਥੇ ਇੱਕ ਵਰਕ ਪਰਮ ਤੇ ਕੰਮ ਕਰਦੇ ਆ ਦੱਸਣ ਆ ਲੱਗਦੇ ਆ ਵੀ ਟਾਇਰ ਖੋਲ ਕੇ ਪਿੱਛੇ برف ਤੇ ਡਿੱਗ ਪਿਆ ਉਹਦੇ ਸਿਰ ਤੇ 66 ਵਜੇ ਉੱਥੇ ਮੌਕੇ ਤੇ ਉਹਨਾਂ ਦਾ ਨਾਮ ਕੀ ਸੀ ਜਗਜੀਤ ਸਿੰਘ ਉਮਰ ਕਿੰਨੀ ਕੀ ਉਮਰ ਤਾਂ 43 ਸਾਲ ਸੀ 15 12 81 ਦਾ ਉਹਦਾ ਜਨਮ ਹੈ ਮੇਰੇ ਤੋਂ ਛੋਟੀ ਮੇਰੀ ਭੈਣ ਵਾ ਤੇ ਉਹ ਤੋਂ ਛੋਟਾ ਉਹੀ ਤੀਸਰੀ ਜਗ੍ਹਾ ਤੇ ਸੀ ਤੇ ਉਹਦੀ ਇੱਕ ਧਰਮ ਪਤਨੀ ਇੱਕ ਉਹਦਾ ਬੇਟਾ 15 ਸਾਲ ਦਾ ਅੱਜ ਸਕੂਲ ਗਿਆ ਮੈਂ ਉਹਨੂੰ ਲੈਣ ਨਹੀਂ ਗਿਆ ਫਿਰ ਸਾਡੇ ਤੇ ਬਹੁਤ ਦੁੱਖਾਂ ਦਾ ਭਾਰ ਡਿੱਗਾ ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਤਾ ਉਹਨਾਂ ਦੇ ਡੈੱਡ ਬੋਡੀ ਲਿਓਨ ਤੇ ਕਦੋਂ ਆਸ ਹਾ ਸਵਾ ਪ੍ਰਿਆ ਜੀ ਕੱਲ ਸ਼ਾਮੀ ਵਾਪਰਿਆ ਹੋਵੇਗਾ ਅੱਜ ਸਵੇਰੇ ਹੀ ਪਤਾ ਲੱਗਾ ਤੁਹਾਨੂੰ ਕਿਵੇਂ ਪਤਾ ਲੱਗਾ ਜਿਹੜੇ ਸਾਡੇ ਸੰਗੀ ਸਾਥੀ ਜਿਨ੍ਹਾਂ ਦੇ ਕੋਲ ਰਹਿੰਦਾ ਸੀ ਉਹਨਾਂ ਦਾ ਹੀ ਬ੍ਰਦਰ ਇੱਥੇ ਸਾਨੂੰ ਸੂਚਿਤ ਕਰਨ ਆਇਆ ਸਾਡੇ ਕੋਲ ਅਜੇ ਤੱਕ ਹੁਣ ਤੁਸੀਂ ਸਰਕਾਰ ਕੋ ਕਿ ਇਹ ਮੰਗ ਕਰਨੀ ਚਾਹੁੰਦੇ ਪਿਆ ਤੁਸੀਂ ਮੰਗ ਕਰਤਾ ਕਿ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਉਹਨਾਂ ਦੀ ਰੈੱਡ ਬੋਟੀਲ ਹੁੰਦੇ ਵਿੱਚ ਅੱਗੇ ਜੋ ਵੀ ਸਰਕਾਰ ਦਾ ਫੈਸਲਾ ਹੋਵੇ ਸਾਨੂੰ ਮਨਜ਼ੂਰ ਹੈ ਸੁਭਾਈ ਜੀ ਦਾ ਹਰਸਾਵਾਇਸ ਕੋ